ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ 6 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਵਲਟੋਹਾ ਹੈਗਾ ਜੀ। ਵਲਟੋਹਾ ਪਿੰਡ ਲਗਭਗ ਮਾਝੇ ਦਾ ਪਿੰਡ ਆ ਦੋਸਤੋ, ਸਾਰੇ ਵੀਰ ਜਾਣਦੇ ਹੋ ਤੁਸੀਂ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਦੇ ਘਰੇ ਆਏ ਆ ਦੋਸਤੋ। ਵੀਰ ਦਲੇਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਵਹਿੜਾਂ ਤੇ ਮੱਝਾਂ ਜਿਹੜੀਆਂ ਦੋਸਤੋ ਨਾਰਮਲੀ ਇਸ ਘਰੇ ਵੇਖਣ ਦੇ ਵਿੱਚ ਤੁਹਾਨੂੰ ਮਿਲਦੀਆਂ ਰਹਿੰਦੀਆਂ ਨੇ। ਤਕਰੀਬਨ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਆ ਜਿਹੜੇ ਦੋਸਤੋ ਨਵੇਂ ਆਉਂਦੇ ਰਹਿੰਦੇ ਆ ਤੇ ਤਕਰੀਬਨ ਜਿਹੜੀ ਵਹਿੜ ਇੱਕ ਤੁਹਾਨੂੰ ਦਿਖਾਉਣੀ ਹੈ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ। ਵਹਿੜ ਹਜੇ ਕੱਚੀ ਆ, ਕੁਝ ਕੁ ਸਮਾਂ ਕਿੰਨਾ ਕੁ ਟਾਈਮ ਕੱਚੀ ਆ, ਅੱਗੇ ਕਿਸ ਸੀਮਨ ਦੀ, ਕਿਸ ਸੀਮਨ ਤੋਂ ਗੱਭਣ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਦਲੇਰ ਦੇ ਨਾਲ ਕਰਦੇ ਹਾਂ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਸ ਵਹਿੜ ਦੀ। ਸਭ ਤੋਂ ਪਹਿਲਾਂ ਵੀਰ ਦਲੇਰ ਸਿੰਘ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਹੋ ਵੀਰ?
ਵਧੀਆ ਜੀ, ਵਧੀਆ।
ਤੇ ਦਲੇਰ ਭਾਈ, ਅੱਜ ਵਹਿੜ ਆਪਣੇ ਕੋਲ ਇਹ ਵਿਕਾਊ ਆ ਜੀ?
ਹਾਂਜੀ ਵੀਰ ਜੀ, ਹਾਂਜੀ।
ਠੀਕ ਆ, ਕੱਦ ਕਾਠ ਵੱਡੇ ਦੀ ਆ, ਕਿਸੇ ਚੰਗੀ ਬਰੀਡ ਦੀ ਆਪ ਹੋਵੇਗੀ, ਕਿਸੇ ਚੰਗੇ ਸੀਮਨ ਦੀ ਬੱਚੀ ਆਪ ਆ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਤੇ ਵੀਰ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਵੀਰ ਜੀ ਪਹਿਲੇ ਸੂਏ ਸੂਈ ਸੀ, 25 ਕਿਲੋ ਦਾ ਜਿਹੜਾ ਰਿਕਾਰਡ ਜਿਹਦੇ ਦੁੱਧ ਦਾ।
ਜੀ।
ਦੂਜੇ ਸੂਏ ਸੂਣ ਵਾਲੀ ਆਪ ABS ਦੇ ਸੀਮਨ ਤੋਂ ਗੱਭਣ ਦੀ।
ਠੀਕ ਹੈ ਜੀ, ABS ਦੇ ਸੀਮਨ ਤੋਂ ਗੱਭਣ।
ਹਾਂਜੀ, ਇਹ ਨਹੀਂ ਪਤਾ ਵੀ ਕਿਹੜਾ, ਚਲੋ ਆਪਣਾ ਵਪਾਰ ਦਾ ਕੰਮ ਹੈ, ਜੋ ਆਪਾਂ ਦੱਸਿਆ ਆਪਾਂ ਉਹ ਦੱਸਿਆ।
ਬਿਲਕੁਲ ਜੀ।
ਹਾਂਜੀ।
ਠੀਕ ਆ,
20 ਦਿਨ ਵੀਰ ਜੀ ਵੱਛੀ ਲੈਂਦੀ ਜੇ।
ਠੀਕ ਹੈ। ਲਿਖਤੀ ਤੌਰ ਵਾਲੇ 20 ਦਿਨ ਪੂਰੇ ਹੋਣ ਵਾਲੇ ਆ ਜਾਂ 20 ਕੁ ਦਿਨ ਤੱਕ?
ਨਹੀਂ, ਪੂਰੇ 20 ਦਿਨ ਅੱਜ ਤੋਂ ਰਹਿ ਗਏ, ਪੂਰੇ 20 ਦਿਨ।
ਠੀਕ ਆ, ਜਿਹੜੇ ਉੱਪਰਲੇ ਦਿਨ ਵੀ ਆਪਾਂ ਗਿਣ ਕੇ ਕਾਊਂਟ ਕਰ ਲਈਏ।
ਹਾਂਜੀ ਹਾਂ, ਹਾਂਜੀ ਹਾਂਜੀ।
ਪੂਰੀ ਤਿਆਰੀ ਦੇ ਵਿੱਚ ਉਹ ਵੀ ਹਵਾਨਾ ਜਿੱਡਾ ਪੂਰਾ ਮਾਰਨਾ ਵੈੜ ਨੇ।
ਭਾਜੀ ਇਹ ਵੱਛੀ 30 ਲੀਟਰ ਤੋਂ ਉੱਤੇ ਦੁੱਧ ਚਵਾਊਗੀ।
ਠੀਕ ਆ। ਪਹਿਲੇ ਸੂਏ ਕਿੰਨਾ ਕੁ ਮਿਲਕ ਸੀਗਾ ਜੀ?
25 ਕਿਲੋ ਗਿਆ ਵੀਰ ਜੀ ਪਹਿਲੇ ਸੂਏ ਨਾਲ।
ਪਹਿਲਣ ਨੇ 25 ਕਿਲੋ ਦਿੱਤਾ ਜੀ।
ਹਾਂਜੀ।
ਠੀਕ ਆ, ਪਹਿਲੇ ਸੂਏ ਦੋਸਤੋ 25 ਕਿਲੋ ਦੀ ਜਿਹੜੀ ਮਿਲਕ ਦੀ ਕਪੈਸਿਟੀ ਸੀ ਇਸ ਵੈੜ ਦੀ। ਇਸ ਵਾਰ ਸੈਕਿੰਡ ਟਾਈਮਰ ਸੂਣ ਜਾ ਰਹੀ ਆ। ਵੈੜ ਤੁਸੀਂ ਵੇਖ ਕੇ ਚੈੱਕ ਕਰ ਲਓ, ਬਿਲਕੁਲ ਮੁੱਠੀ ਵਾਲਾ ਥਣ ਆ ਤੇ ਹੈਗੀ ਆਪ ਬਰੀਡ ਦੀ ਆ। ਠੀਕ ਆ, ਟੇਲ ਵਗੈਰਾ ਜਿਹੜੀ ਹੈਗੀ ਦੋਸਤੋ ਬਿਲਕੁਲ ਖੁੱਚਾਂ ਦੇ ਬਰਾਬਰ ਹੈਗੀ ਆ। ਤੇ ਆਹ ਜਿਹੜੀ ਤੁਸੀਂ ਹਵਾਨੇ ਤੋਂ ਥਣਾਂ ਤੋਂ ਦੇਖੋ, ਆਹ ਕਰੋ ਚੈੱਕ ਜੀ। ਠੀਕ ਆ, ਥਣ ਥੁਣ ਜ਼ਿਆਦਾ ਸੋਹਣਾ ਲੱਗਾ ਹੈਗਾ, ਬਿਲਕੁਲ ਮੁੱਠੀ ਵਾਲਾ ਥਣ ਆ। ਅਗਲੇ ਪਿਛਲੇ ਥਣ ਵੀ ਜਿਹੜੇ ਦੋਸਤੋ ਬਰਾਬਰ ਦਾ ਪੂਰੀ ਗੈਪ ਅੰਤਰ ਜਿਹੜਾ ਬਿਲਕੁਲ ਤੁਹਾਨੂੰ ਚੰਗਾ ਸਹੀ ਵੇਖਣ ਦੇ ਵਿੱਚ ਮਿਲੇਗਾ। ਹਜੇ ਤਕਰੀਬਨ ਦੋਸਤੋ ਕੱਚੀ ਆ, ਸਮਾਂ ਵੀਰ ਨੇ ਦੱਸਿਆ ਵੀ ਘੱਟੋ ਘੱਟ 20 ਦਿਨ ਦਾ ਸਮਾਂ ਹਜੇ ਲੈ ਜਾਊਗੀ। ਠੀਕ ਆ, ਤੇ 25 ਲੀਟਰ ਦੀ ਪਹਿਲੇ ਸੂਬੇ ਦੀ ਜਿਹੜੀ, ਹਾਂ, ਆਹ ਕਰੋ ਜੀ ਚੈੱਕ।
ਆਹ ਰਾਜ ਸਾਹਿਬ ਢਿੱਲਾ ਢੁੱਲਾ ਵੇਖੋ ਹਜੇ ਹੈਂ।
ਜਿਸ ਹਿਸਾਬ ਦਾ ਖਲੋਣ ਹੈ ਬਾਈ, ਤਕਰੀਬਨ ਹਵਾਨਾ ਵਧੀਆ ਪਸ਼ੂ ਮਾਰਦਾ ਇਹੋ ਜਿਹਾ।
ਮੈਂ ਨਾ ਭਾਜੀ ਥੱਬੇ ਜਮਾਨਾ ਲਿਆਊਗਾ ਬੈਠ।
ਬਿਲਕੁਲ ਬਿਲਕੁਲ। ਵੈੜ ਵੱਡੀ ਕੱਦ ਬਹੁਤ ਆ ਦੋਸਤੋ। ਠੀਕ ਆ, ਫਾਰਮ ਦੀ ਵੈੜ ਜਿਹੋ ਜਿਹੀ ਆਪਾਂ HF ਵੈੜ ਦੀ ਗੱਲ ਕਰ ਲਈਏ ਨਾ, ਸੀਮਨ ਕਿਸੇ ਚੰਗੇ ਦੀ ਹੋ ਸਕਦੀ ਆ, ਪਰ ਜਿਹੜਾ ਸ਼ੋਰ ਨਹੀਂ ਹੈਗਾ ਵੀ ਕਿਸ ਸੀਮਨ ਦੀ ਬੱਚੀ ਆਪ। ਠੀਕ ਆ, ਤੇ ਅੱਗੇ ABS ਦੇ ਸੀਮਨ ਤੋਂ ਜਿਹੜੀ ਆ ਦੋਸਤੋ ਗੱਭਣ ਆ। ਠੀਕ ਆ, ਵੈੜ ਬਿਲਕੁਲ ਤੁਸੀਂ ਵੇਖ ਸਕਦੇ ਪਿਓਰ ਜਾਤ ਵਿੱਚ ਆ। ਤੇ ਤਕਰੀਬਨ ਇੱਕ ਵੀਰੇ ਦਲੇਰ, ਮੁੱਲ ਹੁੰਦਾ ਵੀਰੇ, ਡਿਮਾਂਡ ਅੱਜ ਦੇ ਸਮੇਂ ਕੀ ਹੈ ਤੇ ਜਦੋਂ ਬਿਲਕੁਲ ਤਿਆਰ ਹੁੰਦੀ ਉਦੋਂ ਤਾਂ ਆਪਾਂ ਨੂੰ ਪਤਾ ਵੀ ਚੀਜ਼।
ਅੱਜ ਦੀ ਡਿਮਾਂਡ ਇਹਦੀ 80,000 ਰੁਪਈਆ ਜੀ।
80,000 ਆ ਜੀ।
ਹਾਂਜੀ, ਉਹਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ, 2000 ਰੁਪਈਆ ਮਾਣ ਤਾਨ ਕਰ ਦਾਂਗੇ 80,000 ਚੋਂ।
ਅੱਛਾ ਜੀ।
ਜੇ ਵਹਿੜ ਤਿਆਰ ਕਰਕੇ ਦੇਣੀ ਆ ਤੇ ਫਿਰ ਵੀਰ ਜੀ ਲੱਖੋਂ ਬਾਹਰ ਵਹਿੜ ਦਿਆਂਗੇ ਉਦੋਂ।
ਹਾਂਜੀ ਜੀ। ਠੀਕ ਹੈ ਜੀ।
ਜਿਹਨੇ ਅੱਜ ਖੜਨੀ ਆ ਇਹਨੂੰ ਟਾਰੇਸ਼ਨ ਦੀ ਬੋਰੀ ਪਈ ਆ, ਜੇ ਅੱਜ ਸੌਦਾ ਹੁੰਦਾ ਤੇ ਨਾਲ ਹੀ ਬੋਰੀ ਜਿਹੜੀ ਵੰਡਦੀ ਉਹ ਵੀ ਇਹਦੇ ਨਾਲ ਹੀ ਜਾਊਗੀ।
ਠੀਕ ਹੈ, ਟ੍ਰਾਂਜੈਕਸ਼ਨ ਦੇ ਰਹੇ ਹੋ ਨਾਲ।
ਹਾਂਜੀ।
ਠੀਕ ਹੈ। ਸੋ ਦੋਸਤੋ, ਵੀਰਾਂ ਦਾ ਵੀ ਅੱਜ ਦਾ ਜਿਹੜਾ ਰੇਟ ਆ ਦੋਸਤੋ 80,000 ਆ, 2000 ਵਿੱਚੋਂ ਜਿਹੜੀ ਛੋਟ ਅੱਜ ਮੌਕੇ ਦੀ 78,000 ਦੀ ਤੁਸੀਂ ਜਿਹੜੀ ਅੱਜ ਮੰਨ ਸਕਦੇ ਵੀ 78,000 ਦੀ ਇਹ ਵਹਿੜ ਅੱਜ ਹੁੰਦੀ ਹੈ, ਠੀਕ ਆ। ਕਿਉਂਕਿ ਵਹਿੜ ਚੰਗੇ ਗੁਣਾਂ ਵਾਲੀ ਹੈ, ਕਹਿਣ ਤੋਂ ਭਾਵ ਪਹਿਲੇ ਸੂਏ ਫਸਟ ਟਾਈਮਰ ਸੀ ਜਦੋਂ ਤੇ 25 ਤੋਂ ਪਲੱਸ ਜਿਹੜੀ ਮਿਲਕਿੰਗ ਸੀਗੀ, ਠੀਕ ਆ। ਦੱਸਣ ਦੇ ਮੁਤਾਬਕ ਅੱਗੋਂ ਮਾਲਕਾਂ ਤੋਂ ਜਿੱਥੋਂ ਵੀ ਅੱਗੋਂ ਲੈ ਕੇ ਆਂਦੀ ਆ, ਠੀਕ ਆ।
ਰਾਜ ਸਾਹਿਬ ਕਹਾ ਭਾਵੇਂ ਬੰਦਾ ਥੱਲੋਂ ਵੀ ਨਾ ਕਿਤੇ ਕਹਾ ਚੱਲੂ।
ਸੀਲ ਸਾਊ ਇੰਨੀ ਕੁ ਜ਼ਿਆਦੀ ਹੈ ਵੀ ਜਿਹੜੇ ਬੰਨੇ ਤੁਸੀਂ ਮਰਜ਼ੀ ਬਹਿ ਜਾਓ, ਜਿਹੜੇ ਬੰਨੇ ਮਰਜ਼ੀ ਹੱਥ ਲਾਈ ਜਾਓ। ਆਹ ਲਓ ਜੀ, ਦੇਖੋ ਬਾਈ ਦਲੇਰਾ ਹੈ ਕਿੱਡਾ ਤੇ ਵੇਲਾ ਥੱਲੋਂ ਲੰਘ ਗਿਆ ਬਈ
ਇਹੋ ਜਿਹੀ ਕੋਈ ਗੱਲ ਨਹੀਂ।
ਹੈਂ। ਤੇ ਵੈੜ ਵੀ ਕੱਦ ਕਾਠੀ ਬਾਈ ਬਹੁਤ ਉੱਚਾ ਹੈ ਵੀ ਹਨਾ, ਵੀ ਇਹ ਸੀਲ ਸਾਊ ਪਸ਼ੂ ਦੀ ਨਿਸ਼ਾਨੀ ਹੈ ਦੋਸਤੋ, ਠੀਕ ਆ। ਤੇ ਜਿਵੇਂ ਮਰਜ਼ੀ ਬੱਚਾ ਕੋਈ ਖੇਡੀ ਜਾਵੇ ਥਣਾਂ ਦੇ ਨਾਲ, ਕੋਈ ਜਿਵੇਂ ਮਰਜ਼ੀ ਹੱਥ ਲਾਈ ਜਾਵੇ ਸੱਜੇ ਖੱਬੇ, ਕੋਈ ਲੱਤਾਂ ਪੱਟ ਪੱਟੀ ਜਾਈਏ ਵੀ ਇਹ ਨਹੀਂ ਵੀ ਪਸ਼ੂ ਪੱਟਣ ਤੇ ਵੀ ਜਿਹੜਾ ਲੱਤ ਪੱਟ ਜਿਹੜਾ ਦੋਸਤੋ ਚੁੱਕਦਾ ਨਹੀਂ ਗਾ ਲੱਤ, ਆਹ ਵੇਖੋ, ਠੀਕ ਆ। ਲਓ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਠੀਕ ਆ। ਵੈੜ ਸੋਹਣੀ ਆ ਓਵਰਆਲ। ਆਪਾਂ ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਚੰਗੀ ਤਰ੍ਹਾਂ ਦਿਖਾ ਦਿੰਦੇ ਆ, ਠੀਕ ਆ। ਜਿਸ ਵੀ ਕਿਸਾਨ ਵੀਰ ਦੇ ਭਾਅ ਪੜ ਦੇ ਵਿੱਚ ਆਇਆ ਪਸ਼ੂ, ਤੁਸੀਂ ਖਾਸ ਤੌਰ ਤੇ ਜਿਹੜੀ ਗੱਲ ਆ ਵੀਰ ਦਲੇਰ ਦੇ ਨਾਲ ਕਰ ਲਿਓ। ਨੰਬਰ ਜਿਹੜੇ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਠੀਕ ਆ। ਆਹ ਫੇਸ ਕੁਆਲਿਟੀ ਦੇਖੋ ਜੀ, ਠੀਕ ਆ, ਜਿਹੜਾ ਬਿਲਕੁਲ ਇੱਕ ਬੰਦੇ ਜਿਹੜਾ ਕੱਦ ਆ ਇਸ ਵੈੜ ਦਾ, ਠੀਕ ਆ। ਤੇ
ਰਾਜ ਸਾਹਿਬ ਮੇਰੀ 2 ਇੰਚ, 6 ਫੁੱਟ ਤੋਂ 2 ਇੰਚ ਹਾਈਟ ਘੱਟ ਆ ਮੇਰੀ।
ਜੀ, ਤਾਂ ਪੂਰੇ ਕੱਦ ਤੁਹਾਡੇ ਦੇ ਬਰਾਬਰ ਆ ਗਏ ਆ ਜੀ, ਮੋਢੇ ਤੇ ਬਿਲਕੁਲ ਟੱਚ ਹੁੰਦੀ ਆਪਣੇ ਸ਼ੋਲਡਰ ਦੇ ਨਾਲ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਆ ਵੇਖੋ।
ਆ ਇੱਕ ਬੰਨੇ ਆਪਾਂ ਖੜੇ ਹੋਈਏ ਤਾਂ ਬੰਦਾ ਅਕਸਰ ਮੂੰਹ ਹੀ ਮੂੰਹ ਦਿੰਦਾ ਬੰਦੇ ਦਾ ਇੱਕ ਪਾਸਿਓਂ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਇਹੋ ਜਿਹੀ ਵੈੜ ਤਕਰੀਬਨ ਜਦੋਂ ਬਿਲਕੁਲ ਤਿਆਰੀ ਦੇ ਵਿੱਚ ਹੋਈ ਤੇ ਉਦੋਂ ਲੇਵਾ ਜਿਹੜਾ ਹੈਗਾ 25-30 ਲੀਟਰ ਅਕਸਰ ਵੈੜ ਨੇ ਚਵਾਉਣਾ ਤੇ ਕਿਸੇ ਗੱਲ ਨਾਲ ਚਵਾਉਣਾ ਦੋਸਤੋ, ਲੇਵਾ ਓਡਾ ਹੀ ਤਗੜਾ ਬਣਾ ਕੇ ਤਿਆਰ ਕਰੂਗੀ, ਠੀਕ ਆ। ਅਜੇ ਢਿੱਲਾਂ ਢੁੱਲਾਂ ਤਕਰੀਬਨ ਬਹੁਤ ਜ਼ਿਆਦਾ ਆ, ਇਹ ਵੇਖੋ। ਲਓ ਵੀ, ਠੀਕ ਆ। ਤੇ ਵੈੜ ਚੰਗੀ ਦੋਸਤੋ, ਰੇਟ ਵੀਰ ਨੇ ਦੱਸਤਾ। ਕਈ ਵਾਰ ਹੁੰਦਾ ਵੀ ਰੇਟ ਅੱਜ ਦਾ ਜਿਹੜਾ ਹੁਣ ਮੌਕੇ ਦਾ ਹੈ, ਉਸ ਤੋਂ ਬਾਅਦ ਜਦੋਂ ਤਿਆਰ ਹੁੰਦਾ ਪਸ਼ੂ ਅੱਗੋਂ ਕਿਸੇ ਵੀਰ ਨੇ ਵੇਚਣ ਵਾਲੇ ਨੇ ਲੈ ਕੇ ਜਾਣਾ ਤੇ ਉਹਦਾ ਜਿਹੜਾ ਦੋਸਤੋ ਅੱਗੇ ਆਪਦਾ ਨਫਾ ਉਹ ਮੌਕੇ ਦਾ ਵੀ ਅੱਗੇ ਕੋਈ ਪੂਰੀ ਤਿਆਰ ਹੋਈ ਤੇ ਫਿਰ ਥੋੜ੍ਹੀ ਗੱਲਬਾਤ ਹੋਰ ਹੋ ਜਾਣੀ ਹੈ। ਤੇ ਦਲੇਰ ਵੀਰੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
96975 9002।
ਹਾਂਜੀ। 96
975 9002।
ਠੀਕ ਹੈ।
ਹਾਂਜੀ।
ਇਹ ਨੰਬਰ ਦੋਸਤੋ।
ਰਾਜਾ ਆਪਣੀ ਵੱਛੀ 'ਚ ਕੋਈ ਵੀ ਕਾਜ ਹੋਵੇ ਆਪਾਂ ਚਵਾ ਕੇ ਆਖਾਂਗੇ, ਚਵਾ ਕੇ ਵੀ ਦੇ ਦਿਆਂਗੇ, ਪਰ ਜੇ ਹੁਣ ਦੇਣੀ ਆ, ਹੁਣ ਇਹ ਡਿਮਾਂਡ ਆ, ਤੇ ਜੇ ਤਿਆਰ ਕਰਕੇ ਦੇਣੀ ਫਿਰ ਰੇਟ ਵੱਖਰਾ ਹੋਊ ਵੱਛੀ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਜੀ, ਅਕਸਰ 20 ਦਿਨ ਸਾਹਮਣੇ ਹੈ ਜੀ ਪਸ਼ੂ, ਚਾਹੇ ਵੀਰ ਅੱਜ ਲੈ ਕੇ ਜਾਂਦਾ, ਚਲੋ ਉਹਨੂੰ ਥੋੜ੍ਹੀ ਜਿਹੀ ਇੰਨਾ ਵੀ ਲੈਸ ਹੋ ਜਾਊਗਾ, ਚੀਜ਼ ਘੱਟ 'ਚ ਘੱਟ 'ਚ ਮਿਲ ਜਾਊਗੀ।
ਹਾਂਜੀ ਹਾਂਜੀ। ਲੋਕ ਕਮੈਂਟਾਂ ਦੇ ਵਿੱਚ ਬੜਾ ਕੁਝ ਲਿਖਦੇ ਆ, ਜਿਹਨੇ ਕੰਮ ਕਰਨਾ ਉਹ ਕਮੈਂਟ ਨਹੀਂ ਵੇਖਦਾ ਵੀ ਦੁਨੀਆ ਮੋਬਾਈਲ ਫੜਨਾ ਤੇ ਲਿਖ ਦੇਣਾ ਹੈ ਲੋਕਾਂ, ਪਰ ਗਰਾਊਂਡ ਲੈਵਲ ਤੇ ਕੰਮ ਕਰਨਾ ਬੜਾ ਔਖਾ ਹੈ।
ਬਿਲਕੁਲ। ਔਖਾ ਵੀਰ ਔਖਾ। ਹੁਣ ਕਿਸੇ ਨੇ ਅੱਜ
ਐਡਾ ਐਡਾ ਜਾਨਵਰ ਲੱਭ ਕੇ ਲਿਆਉਣਾ ਬੜੀ ਬੜੀ ਤਗੜੀ ਗੱਲ ਹੁੰਦੀ ਆ।
ਬਿਲਕੁਲ ਬਿਲਕੁਲ। ਤੇ ਵੈੜ ਜਿਹੜੀ ਦੋਸਤੋ ਬਿਲਕੁਲ ਜਾਤ ਵਿੱਚ ਆ, ਬਿਲਕੁਲ ਬਰੀਡ ਵਿੱਚ ਆ। ਮੁੱਲ ਵੀ ਜਿਹੜਾ ਦੋਸਤੋ ਚੀਜ਼ ਦਾ ਮੰਗਿਆ ਜਾਂਦਾ, ਜਿੰਨੇ ਵਾਲੇ ਪਸ਼ੂ ਦੀ ਔਕਾਤ ਹੁੰਦੀ ਆ, ਜਿੰਨਾ ਪਸ਼ੂ ਲੈ ਦੇ ਦਿੰਦਾ, ਜਿੰਨਾ ਦੁੱਧ ਵਾਲਾ ਪਸ਼ੂ ਦਾ ਮਾਲਕ ਹੁੰਦਾ, ਠੀਕ ਆ, ਉਹਨਾਂ ਜਿਹੜਾ ਮੁੱਲ ਵੀ ਦੋਸਤੋ ਉਸ ਪਸ਼ੂ ਦੇ ਹਿਸਾਬ ਨਾਲ ਮੰਗਿਆ ਜਾਂਦਾ। ਆਹ ਵੇਖੋ ਬੈਕ ਸਾਈਡ ਤੋਂ ਥਣ ਤੋਂ, ਠੀਕ ਆ। ਹਜੇ ਤਿਆਰ ਹੋਣਾ ਵੱਛੀ ਨੇ ਦੋਸਤੋ, ਬਹੁਤੇ ਵੀਰਾਂ ਨੇ ਅੱਜ ਵੇਖ ਕੇ ਅੰਦਾਜ਼ਾ ਲਾਉਣਾ ਹੈ, ਠੀਕ ਆ, ਵੀ ਰੇਟ ਦੇ ਇਕੁਅਲ ਨਹੀਂ ਹੈਗਾ, ਐ ਨਹੀਂ ਕਿੰਤੂ ਪਰੰਤੂ, ਠੀਕ ਆ।
ਖਲੋਣ ਦਾ ਸਟਾਈਲ ਵੇਖ ਰਾਜ ਸਿੰਘ ਤੇ।
ਆ ਜਿੰਨੀ ਚੌੜਾਈ ਦੇ ਵਿੱਚ ਖੜਦੀ ਨਾ, ਆ ਵੇਖੋ ਕਿਵੇਂ ਪੱਟ ਜਿਹੜੇ ਨਖੇੜ ਕੇ ਖੜੀ ਆ। ਐਡਾ ਲੇਵਾ ਦੋਸਤੋ ਮਾਰਨਾ ਵੀ ਇਕੱਲੀ ਕਹਿਣ ਦੀ ਗੱਲ ਨਹੀਂ, ਜਦੋਂ ਸਮਾਂ ਆਇਆ ਦੋਸਤੋ ਵੈੜ ਨੇ ਆਪ ਦੱਸ ਦੇਣਾ, ਠੀਕ ਆ। ਤੇ ਜ਼ਰੂਰ ਤੁਸੀਂ ਲੈ ਕੇ ਜਾ ਸਕਦੇ ਹੋ ਤੇ ਇੱਕ ਵਾਰੀ ਆ ਕੇ ਬਾਕੀ ਤਿੱਪਣ ਤੁੱਪਣ ਦੀ ਜਿਹੜੀ ਵੀਰ ਦੀ ਤਾਂ ਪੂਰੀ ਤਸੱਲੀ ਆ।
ਹਾਂਜੀ ਹਾਂਜੀ ਵੀਰ ਜੀ, ਟਿੱਪ ਕੇ ਲਿਜਾ ਸਕਦਾ ਜਿਹੜਾ ਮਰਜ਼ੀ ਆ ਕੇ ਤਸੱਲੀ।
ਤਿੱਪਣ ਦੀ ਤੇ ਭਾਰ ਪਿੱਛੇ ਦੀ ਬਿਲਕੁਲ ਗਰੰਟੀ ਆਪਣੀ
ਮੈਂ ਨਾ ਜੀ ਪਿੱਛਾ ਮਾਰੇ ਪੈਸੇ ਘਰ ਤੇ ਗਾਂ ਵਾਪਸ ਅਗਲੇ ਦੇ।
ਜੀ। ਬਾਕੀ ਤਿੱਪਣ ਦੇ ਚੌਂ ਥਣਾਂ ਦਾ ਵੀਰ ਜੀ ਇੱਕੋ ਜਿਹਾ ਕੰਮ, ਹਾਂ, ਸ਼ਹਿ ਸ਼ੂਦ ਪੂਰਾ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਅਸੀਂ ਵੀਰ ਜੀ ਆਪਦੀ ਤਸੱਲੀ ਕਰਕੇ ਲਈ ਜੇ ਪੂਰੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਨਹੀਂ, ਸੀਲ ਸਾਊ ਜਿੰਨੀ ਵੀ ਕਹਿ ਲਓ ਉਨੀ ਸੀਲ ਸਾਊ ਆ, ਥੋੜ੍ਹੀ ਆ ਵੀ, ਬਹੁਤ ਵਧੀਆ ਸੀਲ ਸਾਊ ਪਸ਼ੂ ਆ। ਤੇ ਨੰਬਰ ਜਿਹੜੇ ਦੋਸਤੋ ਤੁਸੀਂ ਬਾਈ ਦਲੇਰ ਦੇ ਸੰਪਰਕ ਕਰ ਸਕਦੇ ਹੋ, ਨੰਬਰ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਕੋਈ ਸ਼ੱਕ ਨਹੀਂਗਾ ਵੈੜ ਦੇ ਵਿੱਚ। ਇੱਕ ਵਾਰੀ ਆ ਕੇ ਆਪਦੀ ਤਸੱਲੀ ਨਾਲ ਵੇਖੋ, ਠੀਕ ਆ ਜੀ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।